ਮੈਂ ਹੁਣ
ਹਾਂ।
ਬਾਈਆਂ ਨੇ ਚਾਹ ਬਣਾਈ ਹੋਈ ਆ, ਦੇਖੋ ਵਧੀਆ।
ਹਾਂਜੀ।
ਬਾਈ ਜੀ ਕਹਿੰਦਾ ਆਪਣੇ ਆਉਣ ਤੇ ਬਾਈਆਂ ਨੇ ਕਹਿੰਦਾ ਚਾਹ ਵੀ ਧਰ ਦਿੱਤੀ।
ਲਾ ਲਓ।
ਦੇਖ ਠੀਕ ਆ।
ਹਾਂਜੀ ਹਾਂ।
ਆ ਬਾਈ ਦੇਖੋ, ਸਾਰੇ ਆਏ ਹੋਏ ਆ ਦੂਰੋਂ ਦੂਰੋਂ। ਆਪਣੇ ਬੱਕਰੀਆਂ ਬਾਈ ਜੀ ਚੌਂਕੀ ਭਰਾਉਣ ਆਏ ਹੋਏ ਨੇ। ਬਾਬਾ ਜੀ ਦਾ
ਰੱਖ ਦੇ ਖਾਏ ਬਾਈ।
ਇਹਨੇ ਤੂੰ ਆ ਉਹ ਕਰਨਾ
ਮੇਲਾ ਲੱਗਾ ਆ ਬਹੁਤ ਵੱਡਾ ਜ਼ਿਆਦਾ, ਠੀਕ ਆ
ਤੂੰ ਇਹ ਤਾਂ ਕਿੱਥੇ ਹੋਈ ਆ?
ਤੂੰ ਤੇ ਚਾਹ ਨੂੰ ਨਹੀਂ
ਜੀ। ਬਹੁਤ ਹੀ ਦਰਖਤਾਂ ਦੀ
ਲੈ ਬੱਕਰੀ ਫੜ ਲੈ।
ਜਹਾਂਗੀਰ ਵਾਲਾ ਰਵਾ ਇਹ ਤੂੰ ਇਹਨੂੰ
ਸਾਰਾ ਬੈਠਾ, ਦੇਖੋ ਦੂਰ ਤੱਕ
ਲਿਆ ਫੜਾ।
ਜਹਾਂਗੀਰ ਵਾਲਾ ਚ ਲਿਆਉਂਦਾ ਉਹ ਇਹਨੂੰ।
ਕਿਹੜੀ ਲਿਆਉਣੀ ਆ?
ਬਹੁਤ ਸੋਹਣਾ ਮੇਲਾ ਗਾ।
ਉਹ ਉਹ ਕੱਢਣੀ ਤੋਂ ਲਿਆ ਢੱਕ ਕੇ ਦਾ।
ਆ ਜਾਓ ਇੱਧਰ ਨੂੰ।
ਹਾਂ ਹਾਂਜੀ, ਚਾਹ ਧਰ ਲਈ ਜੀ?
ਤੁਹਾਡਾ ਕਿਹੜਾ ਪਿੰਡ ਹੈ ਜੀ?
ਹਾਂਜੀ ਹਾਂ, ਧਰ ਲਈ, ਨਾਲੇ ਬੈਠੋ ਜੀ, ਚਾਹ ਪੀ ਕੇ ਜਾਇਓ ਤੁਸੀਂ ਵੀ।
ਠੀਕ ਹੈ ਜੀ, ਠੀਕ ਹੈ ਜੀ।
ਆ ਸਾਡਾ ਭਰਾ ਜੀ ਛੋਟਾ ਇਹ ਇਹ ਥੋੜਾ ਸ਼ਰਮ ਦਾ ਜੀ।
ਇਹ ਇਹ ਕੀ ਗੱਲ ਬੋਲਦਾ ਨਹੀਂ ਹੈਗਾ?
ਬੋਲਦਾ ਹੈਗਾ, ਇੱਧਰ ਨੂੰ ਮੂੰਹ ਕਰ ਉੱਪਰ ਨੂੰ।
ਹਾਂ ਹਾਂ ਵੀਰੇ, ਕੀ ਗੱਲ ਆ?
ਇਹਦਾ
ਹਾਂ ਜੀ।
ਹੈ
ਜਨਾਨੀਆਂ ਵਾਂਗੂ ਸੰਗ ਰਾਈ
ਹਾਂ
ਕੀ ਗੱਲ
ਬਸ ਉਹੀ ਸ਼ਰਮ ਦਾ ਜੀ ਮਾੜਾ ਜਿਹਾ।
ਹਾਂ।
ਕਦੇ ਵੀਡੀਓ ਨਹੀਂ ਬਣਾਈ ਇਹ ਤੇ।
ਹਾਂ ਬਾਈ,
ਹਾਂ ਜੀ ਹਾਂ।
ਹਾਂਜੀ ਹਾਂ।
ਸੰਗਦਾ ਕਾਹਤੋਂ ਆ, ਕੀ ਗੱਲ ਆ?
ਇਹ ਭਾਈ ਆ ਸਾਡਾ ਛੋਟਾ।
ਬੱਕਰੇ ਬਣਾਈ ਬਣਾਈ ਵੀਡੀਓ।
ਹੈ ਜੀ?
ਇਹੀ ਬੰਦਾ ਵੱਧ ਉਹ ਕਰਦਾ।
ਨਾ ਨਾ ਬੋਲਿਆ ਕਰੋ ਪਤਾ ਗੱਲ ਕਿ
ਲਾ ਲਾ।
ਇਹ ਬਸ ਮੈਨੂੰ ਮੂਹਰੇ ਕਰ ਦਿੰਦਾ ਜੀ ਕਿਸੇ ਵੀ ਗੱਲ ਦੇ ਵਿੱਚ।
ਹੁਣ ਬਾਈ ਚਾਹ ਦੇ ਵਿੱਚ ਆਪਣੇ ਬੱਕਰੇ ਦੁੱਧ ਚੋ ਕੇ ਪਾਉਂਗੇ?
ਹਾਂਜੀ ਹਾਂ।
ਹਾਂਜੀ ਹਾਂਜੀ ਵੀਰੇ, ਤੁਹਾਡੇ ਸਾਹਮਣੇ ਚੋ ਕੇ ਆਪਾਂ ਬੱਕਰੀ ਪਾਵਾਂਗੇ ਜੀ।
ਹਾਂ ਜੀ ਹਾਂ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਹਾਂ ਬਾਈ, ਕਿੰਨਾ ਟਾਈਮ ਹੋ ਗਿਆ ਤੈਨੂੰ ਬੱਕਰਿਆਂ ਦਾ ਕੰਮ ਕਰਦੇ ਨੂੰ?
ਮੇਰੇ ਤਾਂ ਹੀ ਪਿਓ ਦਾਦੇ ਦਾ ਹੀ ਆਉਂਦਾ ਚੱਲਿਆ ਇਹ।
ਠੀਕ ਹੈ ਜੀ। ਚਾਹ ਚੂਹ ਫਿਰ ਇਹੀ ਬਣਾਉਂਦਾ ਗਾ?
ਹਾਂਜੀ ਵੀਰੇ।
ਹਾਂ ਹਾਂ।
ਠੀਕ ਆ। ਲਓ ਬਾਈ, ਬਹੁਤ ਸ਼ੌਂਕ ਨਾਲ ਬਾਈ ਦੇਖ ਲਓ, ਚਾਹ ਚੂਹ ਪਾ ਕੇ, ਨੱਤੀਆਂ ਨੁੱਤੀਆਂ ਪਾ ਕੇ ਕਹਿੰਦਾ ਮੇਲੇ ਦੇ ਵਿੱਚ ਹਾਂ, ਬਹੁਤ ਸੋਹਣਾ ਸ਼ੌਂਕ ਆ ਬਾਈ ਦਾ।
ਖਾਲੀ ਕਹਿ ਕੇ।
ਬਾਈ ਪਾਓ ਤੁਸੀਂ। ਹਾਂ ਲਓ ਬਾਈ ਜੀ, ਕਹਿੰਦਾ ਤਾਜ਼ਾ ਦੁੱਧ ਚੋ ਕੇ, ਤਾਜ਼ਾ ਦੁੱਧ ਚੋ ਕੇ ਬਾਈ ਕਹਿੰਦਾ ਬੱਕਰੀਆਂ ਦਾ ਕਹਿੰਦਾ ਫੇਰ ਚਾਹ ਦੇ ਵਿੱਚ ਪਾਉਂਦੇ ਆ।
ਹਾਂਜੀ ਹਾਂ, ਆਹ ਦੇਖੋ ਜੀ। ਹਾਂਜੀ ਹਾਂ, ਅੱਜ ਪਾਉਂਦੇ ਆ ਜੀ ਤੁਹਾਨੂੰ ਵੀ।
ਇਹਨੂੰ ਬਾਈ ਜੀ, ਇਹਨੂੰ ਬਾਈ ਜੀ ਕਹਿੰਦਾ ਤੁਸੀਂ ਕਹਿੰਦਾ ਆਪਾਂ ਬੱਕਰੀ ਨੂੰ ਕਹਿੰਦੇ ਨਾ ਫਰਿੱਜ, ਇਹ ਉਹ ਫਰਿੱਜ ਨੇ ਬਾਈ ਜੀ।
ਹਾਂਜੀ।
ਆਹ ਦੇਖੋ, ਫਰਿੱਜ ਰੱਖਣ ਦੀ ਲੋੜ ਨਹੀਂ ਹੈਗੀ ਨਾਲ ਆਹ ਫਰਿੱਜ ਨੇ।
ਇਹ ਤੁਹਾਨੂੰ ਵੀ ਪਾਉਣੀ ਆ ਜੀ।
ਹਾਂਜੀ, ਇਹ ਆਹ ਫਰਿੱਜ ਨੇ ਬਾਈ ਜੀ, ਜਦੋਂ ਚੋ ਕੇ ਪਾਉਣਾ ਚਾਹ ਦੇ ਵਿੱਚ ਹੀ ਪਾਉਣਾ, ਜਦੋਂ ਦੁੱਧ ਚੋਣਾ ਬੱਕਰੀ ਦਾ ਚਾਹ ਦੇ ਵਿੱਚ ਹੀ ਪਾਉਣਾ।
ਸੱਤ ਵਾਲੀ ਆਈ ਚਾਹ ਜੀ।
ਦੇਖ ਲਓ ਬਾਈ ਜੀ, ਬਹੁਤ ਬਾਈ ਜੀ ਕਿਵੇਂ ਕਹਿ ਦਈਏ ਬੱਕਰੀਆਂ ਕਹਿੰਦਾ ਆਹ ਗਰੀਬ ਦੀ ਗਊ ਆਖਿਆ ਸੀਗਾ ਕਿਸੇ ਟਾਈਮ ਦੇ ਵਿੱਚ।
ਹਾਂਜੀ ਹਾਂ।
ਹਾਂਜੀ, ਦੁੱਧ ਦੁੱਧ ਵੀ ਬਹੁਤ ਇੱਕ ਨੰਬਰ ਦੇ ਵਿੱਚ ਆ। ਹਾਂ ਹਾਂ, ਬਹੁਤ ਸ਼ੌਂਕ ਦੇ ਨਾਲ ਨਿਰਾ ਦੁੱਧ ਪਾਇਆ ਬਾਈਆਂ ਨੇ।
ਹਾਂਜੀ ਮੇਰਾ ਹੀ
ਹਾਂ, ਕਾਲਾ ਦੇਖ ਲਾ, ਥੋੜਾ ਸ਼ੌਂਕੀ ਭਰਾ ਗਾ ਪੂਰਾ। ਹਾਂ, ਚਾਹ ਚੂਹ ਦੇ ਤਾਂ ਬਾਟੇ ਕੱਢ ਦਿੰਦਾ ਗਾ ਪੂਰੇ ਸ਼ੌਂਕ ਨਾਲ ਬਾਈ ਜੀ, ਬਹੁਤ ਮਿਹਨਤ ਲੱਗਣ ਦੇ ਨਾਲ।
ਵੱਢਿਆ ਗਿਆ ਬੰਦਾ ਹੀ ਸਾਡਾ।
ਹਾਂ,
ਆ ਬੰਦਾ ਹੀ ਬਣਿਆ ਗਿਆ ਜੀ।
ਬੰਦਾ ਹੀ ਵੱਢਿਆ ਗਿਆ। ਬਹਿ ਜਾ ਹੁਣ। ਨਾ ਨਾ ਹੁਣ ਭਾਈ ਉਹ ਮਾਰ ਭੂਕ ਨਾ ਨਾ ਫੂਕ ਕਰੋ। ਆ ਭਾਈ ਮਾਰਦਾ ਕੋਈ ਦੇਖੋ ਆ ਵੀਡੀਓ ਬਣਾਉਂਦਾ ਮੈਂ ਜਾਂਦਾ।
ਹਾਂ।
ਉੱਥੇ ਬਾਈ ਕਿਵੇਂ ਹੁਣ ਬੱਕਰਿਆਂ ਦੀ ਗੱਲ ਕਰੀਏ, ਬੱਕਰੀਆਂ ਸਾਂਭ ਸੰਭਾਲ ਦੀ ਕੋਈ ਦਵਾਈ ਬੂਟੀ ਦੀ ਗੱਲ ਕਰੀਏ, ਕੀ ਦਵਾਈ ਬੂਟੀ ਦਿੰਦੇ ਬੱਕਰੀਆਂ ਨੂੰ?
ਹਾਂਜੀ ਵੀਰੇ। ਬਾਕੀ ਆ ਢਿੱਲੀ ਮੱਠੀ ਹੁੰਦੀ ਹੈ ਵੀਰੇ, ਡਾਕਟਰ ਤੋਂ ਹੀ ਟੀਕੇ ਲਵਾਉਂਦੇ, ਕੋਈ ਆਪ ਲਾ
ਇੱਕ ਮਿੰਟ। ਅੱਛਾ,
ਲਾਈ ਦੇ ਟੀਕੇ ਜੀ।
ਹਾਂ ਵੀ ਤੁਸੀਂ ਆਪ ਹੀ ਦਵਾਈ ਦਿੰਦੇ ਹੋ?
ਹਾਂਜੀ। ਬਾਕੀ ਜਿੰਨਾ ਦੀ ਬਾਕੀ ਊਂ ਦੀ ਜਾਂ ਬਿਮਾਰ ਹੁੰਦੀ ਆ, ਆਪ ਟੀਕੇ ਲਾਈ ਦੇ ਜੀ।
ਠੀਕ ਹੈ ਜੀ।
ਨਾ ਸਮਝ ਹੋਵੇ ਫਿਰ ਡਾਕਟਰ ਤੋਂ ਟੀਕੇ ਲਵਾਈ ਦੇ ਜੀ।
ਠੀਕ, ਫਿਰ ਡਾਕਟਰ ਤੋਂ ਟੀਕੇ ਲਵਾਈ ਦੇ ਆ।
ਹਾਂਜੀ ਵੀਰੇ।
ਠੀਕ ਆ ਵੀਰੇ, ਕੋਈ ਛੇਤੀ ਬਿਮਾਰੀ ਤਾਂ ਨਹੀਂ ਆਈ ਬੱਕਰੀਆਂ ਦੇ ਵਿੱਚ?
ਨਾ ਜੀ।
ਅੱਛਾ ਬਾਈ ਜੀ, ਦਵਾਈ ਬੂਟੀ ਫਿਰ ਆਪ ਹੀ ਦਿੰਦੇ ਹੋ ਹੈ?
ਹਾਂਜੀ ਵੀਰੇ।
ਠੀਕ ਆ। ਹੁਣ ਵੀਰੇ ਇੱਕ ਇਹ ਗੱਲ ਕਰਦੇ ਆ, ਕਿਵੇਂ ਹੁਣ ਕਹਿੰਦਾ ਤੁਹਾਡਾ ਡੈਡੀ ਬੱਕਰੀਆਂ ਚਾਰਦਾ ਸੀਗਾ, ਵੀ ਤੁਹਾਡੇ ਮਨ ਦੇ ਵਿੱਚ ਇਹ ਨਹੀਂ ਵਿਚਾਰਿਆ ਵੀ ਯਾਰ ਆਪਾਂ ਕੋਈ ਹੋਰ ਕੰਮ ਕਰ ਲਈਏ?
ਹਾਂਜੀ ਵੀਰੇ। ਇਹ ਤਾਂ ਵੀਰੇ ਹੁਣ ਮੇਰੀ ਪਲੱਸ ਟੂ ਕੀਤੀ ਹੋਈ ਆ, ਕੋਈ ਨੌਕਰੀ ਨਹੀਂ ਹੈਗੀ ਆ, ਹੁਣ ਆਪਣਾ ਰੁਜ਼ਗਾਰ ਆ।
ਹਾਂ,
ਕਿਤੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ ਹੈਗੀ, ਕਰ ਮਰਜ਼ੀ ਆਪਾਂ ਵੇਚ ਲੋ, ਘਰ ਦਾ ਏਟੀਐਮ ਆ ਜੀ।
ਵੈਰੀ ਗੁੱਡ।
ਘਰੋਂ ਆਪਾਂ ਖਾਲੀ ਹੱਥ ਜਾਂਦੇ, ਹੱਥ ਨੂੰ ਆਪਾਂ ਬੋਰਾ ਭਰ ਕੇ ਲੈ ਕੇ ਆਉਂਦੇ ਜੀ, ਐ ਨਹੀਂ ਪਤਾ ਰਾਹ 'ਚ ਜਾਂਦੀ ਵਿਕ ਜਾਵੇ ਜੀ।
ਠੀਕ ਆ, very very good, very good, very good.
ਅੱਧੇ ਨਹੀਂ ਨਵੇਂ ਮੁੰਡੇ ਕਹਿਣ ਮੰਨਦੇ ਬੱਕਰੀਆਂ ਤੋਂ, ਆਪਾਂ ਕਦੇ ਕਹਿਣ ਨਹੀਂ ਮੰਨੀ।
ਠੀਕ ਹੈ ਜੀ,
ਜੱਦੀ ਪੋਸਤੀ ਚੱਲਦੀ ਆਉਂਦੀਆਂ ਏ ਵੀਰੇ, ਪਿਓ ਦਾਦਿਆਂ ਨੇ ਚਾਰੀਆਂ ਨੇ, ਗਾਹੋਂ ਮੈਂ ਉੱਠ ਖੜਨਾ ਵੀਰੇ ਸਾਲ ਛੇ ਮਹੀਨੇ ਤੱਕ।
ਠੀਕ ਹੈ ਜੀ, ਠੀਕ ਹੈ ਜੀ। ਹਾਂ ਨਾ ਬਹੁਤ
ਆਪਾਂ ਨੂੰ ਕੋਈ ਕਹਿਣ ਨਹੀਂ ਹੈਗੀ ਬੱਕਰੀਆਂ ਦੀ ਵੀਰੇ, ਆਪਾਂ ਨੂੰ ਬਹੁਤ ਕੋਈ ਇਹਦਾ ਇਹ ਦਿੱਤਾ ਮਾਲਕ ਦੀ ਕਿਰਪਾ ਨਾਲ, ਪੂਰਾ ਸਾਥ ਦਿੰਦੇ ਜੀ।
ਪੂਰਾ ਪੂਰਾ ਘਰ ਦੇ ਪੂਰਾ ਸਾਥ ਦਿੰਦੇ ਆ। ਠੀਕ ਆ। ਵਿਆਹ ਹੋ ਗਿਆ ਬਾਈ?
ਮੈਂ ਇਹ ਕੁਮਾਰਾ ਹੀ ਆ, ਮੇਰੇ ਬੜੇ ਭਾਈ ਦਾ ਹੋਇਆ ਹੋਇਆ ਵਿਆਹ ਹੀ, ਹੁਣ ਮੇਰੀ ਭੈਣ ਦਾ ਵਿਆਹ, ਇਹਦਾ ਬੱਕਰੀਆਂ ਸਿਰ ਤੋਂ ਹੀ ਆਪਾਂ ਕਰਨਾ ਵਿਆਹ।
ਠੀਕ ਠੀਕ ਹੈ ਜੀ,
ਕੋਈ ਚੀਜ਼ ਦੀ ਘਾਟ ਹੀ ਛੱਡ ਰਹੀ ਆ ਵੀਰੇ, ਭੁੱਖੇ ਨੂੰ ਐਂ ਰਜਾ ਦਿੰਦੀਆਂ ਨੇ ਇਹ।
ਠੀਕ ਹੈ ਜੀ, ਠੀਕ ਹੈ। ਵਿਆਹ ਹੋ ਜਾਊਗਾ ਬੱਕਰੀਆਂ ਦਾ ਨਾ? ਹੈ ਹੈ
ਬਹੁਤ ਹੁੰਦਾ ਵਿਆਹ ਹੀ। ਅੱਗੇ ਕਹਿੰਦੇ ਬੱਕਰੀ ਆਇਓ ਕਿਸੇ ਕੁੜੀ ਦੇਣੀ, ਹੁਣ ਆਪ ਰਿਸ਼ਤਾ ਕਰਦੇ।
ਸਹੀ ਗੱਲ ਹੈ ਜੀ। ਹਾਂ, ਹੁਣ ਸੋਚ ਚੰਗੀ ਹੋ ਗਈ ਲੋਕਾਂ ਦੀ ਨਾ।
ਕਹਿੰਦੇ ਹੁਣ ਤਾਂ ਇਹ ਏਟੀਐਮ ਆ ਜੀ। ਹਾਂਜੀ
ਕਿਵੇਂ ਹੁਣ ਜੇ ਆਪਾਂ ਗੱਲ ਕਰੀ ਜਾਵੇ, ਬੱਕਰੀ ਲੈਤੀ ਨਹੀਂ ਜਾਂਦੀ ਛੇਤੀ ਹੈ, ਪੱਠ ਨਹੀਂ ਲੈਤੀ ਜਾਂਦੀ।
ਹਾਂਜੀ, ਹੁਣ ਛੇਤੀ ਪੱਠ ਨਹੀਂ ਲਈ ਜਾਂਦੀ।
ਬਹੁਤ ਕਈ ਗੱਲ ਬੱਕਰੀਆਂ ਦਾ ਕੱਖਾਂ ਤੋਂ ਲੱਖਾਂ 'ਚ ਬੱਕਰੀਆਂ ਦਾ ਕੰਮ ਹੋ ਗਿਆ।
ਹਾਂਜੀ ਵੀਰੇ, ਪਹਿਲਾਂ ਕਿੱਥੇ ਦਸ ਹਜ਼ਾਰ ਦੀ ਬੱਕਰੀ ਹੁੰਦੀ, ਹੁਣ ਲੱਖਾਂ ਦੇ ਦੋ ਲੱਖ ਦੀ ਹੋ ਗਈ ਬੱਕਰੀ।
ਹਾਂ, ਬਹੁਤ ਸੋਹਣਾ ਕੰਮ ਆ। ਹਾਂ, ਕੰਮ ਸ਼ੌਂਕ ਨਾਲ ਹੋ ਗਏ।
ਸੌਂਕ ਦਾ ਮੁੱਲ ਆ ਜੀ, ਜਿੰਨਾ ਆਹ ਬਸ ਉਹ ਖੂਨ ਨਹੀਂ ਵਿਕਣਾ ਵੀਰੇ ਵਧੀਆ।
ਹਾਂ, ਆ ਚੱਕੀ ਚਾਹ ਤਾਂ ਫੋਨ ਨੇ ਸਹੀ ਗੱਲ ਆ।
ਪੀਣ ਨੂੰ ਤਾਂ ਲਿਆ ਕੁਛ, ਨਾਲੇ ਬਾਈ ਖਾ ਲੈਣਗੇ।
ਬਾਕੀ ਕਿਹੋ ਜਿਹੀ ਚੀਜ਼ ਆ ਉਹ ਮੇਰਾ ਹੀ ਮੁੱਲ ਲੱਗ ਜਾਂਦਾ ਜੀ।
ਹਾਂ,
ਜੇ ਆਹ ਆਪਾਂ ਘਰੇ ਖੜੀ ਬੱਕਰੀ ਪੁੱਛਣੀ ਹੈਗੀ, ਉਹ ਆਪਾਂ ਕੀ ਲਜਾਰੂ ਵੀਰੇ।
ਕੀਲ ਜਾਊਗੀ, ਸਹੀ ਗੱਲ ਆ ਬਾਈ ਜੀ।
ਜਦ ਆਪਾਂ ਖੁਸ਼ ਹੋ ਕੇ ਇਹ ਤਾਂ ਪਾਉਂਦੇ ਬਥੇਰਾ ਕੋ ਆਪਾਂ ਨੂੰ ਦਿੰਦੀਆਂ ਨੇ ਜੀ, ਕੋਈ ਚੀਜ਼ ਦੀ ਘਾਟ ਹੀ ਹਲਦੀ ਆ ਵੀਰੇ।
ਦਿੰਦੀਆਂ ਨੇ ਘਾਟ ਨੇ ਨਾ। ਬਹੁਤ ਚੰਗਾ। ਲਓ ਬਾਈ, ਕਹਿੰਦਾ ਚਾਹ ਚਾਹ ਨੂੰ ਬਾਲੀਆਂ ਦੇ ਦੇ ਬਾਈ, ਕਹਿੰਦਾ ਬੱਕਰੀਆਂ ਦੇ ਵਾਲੇ। ਮੈਂ ਬਹੁਤ ਆਜੜੀ ਭਰਾ ਦੇਖੇ ਨੇ, ਐਂ ਲਾ ਲਓ ਵੀ ਦੇ ਬਾਲੀ ਦੇ ਬਾਲੀ, ਸ਼ੌਂਕ ਨਾਲ ਚਾਹ ਬਣਾਉਂਦੇ ਆ ਪੂਰੇ ਬਾਈ।
ਹਾਂਜੀ, ਸੌਂਕ ਦਾ ਹੀ ਮੁੱਲ ਆ ਵੀਰੇ।
ਹਾਂ,
ਉਹ ਦੀ ਬਾਲੀਆਂ ਦੇ ਦੇ ਕੇ ਕਾੜ ਕੇ ਪੀ ਰਹੀ ਆ ਚਾਹ ਜੀ, ਕੱਚੀ ਚਾਹ ਪੀਣ ਦਾ ਸਵਾਦ ਨਹੀਂ ਆਉਂਦਾ ਜੀ।
ਪੀਦੀ ਆ। ਸਹੀ ਗੱਲ ਆ ਬਾਈ ਜੀ। ਕਿਵੇਂ ਹੋਟਲ ਵਾਲੇ ਵੀਰੇ ਹਟਾ ਦਈ ਜਾਂਦੇ ਨੇ ਬਾਲੀਆਂ, ਉਹ ਵੀ ਦਿੰਦੇ ਹੋ ਹਨਾ?
ਹਾਂਜੀ ਵੀਰੇ, ਤਾਂ ਹੀ ਉਹ ਪੀਣ ਨੂੰ ਹੀ ਸਵਾਦ ਲੱਗਦੀ ਆ ਜੀ।
ਹਾਂ, ਸਹੀ ਗੱਲ ਹੈ ਜੀ। ਚੰਗਾ। ਹਾਂ ਦੇਖੀ ਬਾਈ, ਆਹ ਬਾਈ ਦਾ ਵੀ ਬਹੁਤ ਯੋਗਦਾਨ ਆ। ਜੋ ਚਾਹ ਬਣਾਉਂਦੇ ਆ ਨਾ ਬਾਈ, ਜਦੋਂ ਚਾਹ ਬਣਾਉਂਦੇ ਆ ਨਾ ਬਾਈ, ਬੱਕਰੇ ਵੀ ਲਿਆਉਂਦਾ ਤੋੜ ਤੋੜ ਕੇ ਨਾਲ ਬਾਈ ਸਾਈਕਲ ਦੇਖ ਲੈ ਰੱਖਦਾ ਸ਼ੌਂਕ ਨਾਲ।
ਪਤਾ ਹੀ ਸਮਾਨ ਲੈਣ ਗਏ ਆ ਮਾਮਾ।
ਤੇ ਬਾਈ ਨਾਂ ਕਿਹੜਾ?
ਨਾ ਮੇਰਾ ਵੀਰੇ ਸੋਨੀਆ।
ਕੀ ਨਾਮ ਆ?
ਸੋਨੀਆ ਨਾਮ ਮੇਰਾ।
ਸੋਹਣੀ ਆ, ਬੱਲੇ ਬੱਲੇ, ਨਾਂ ਵੀ ਬਾਈ ਖਰਾ ਹੀ ਰੱਖੀ ਬੈਠਾ ਹੈਗਾ। ਹਾਂ ਬਾਈ, ਬੱਕਰੀਆਂ ਦਾ ਗੱਲ ਕਰੀਏ ਵੀ ਕਿੰਨਾ ਟਾਈਮ ਹੋ ਗਿਆ ਬੱਕਰੀਆਂ ਦਾ ਕੰਮ ਕਰਦੇ ਨੂੰ?
ਵੀਰੇ ਨਹੀਂ, ਮੈਂ ਤਾਂ ਅੱਜ ਮੇਲਾ ਦੇਖਣ ਆਇਆ।
ਮੇਲਾ ਦੇਖਣ ਆਇਆ, ਠੀਕ ਆ। ਘਰੇ ਰੱਖਦਾ ਬੱਕਰੀਆਂ?
ਨਾ ਨਾ,
ਹਾਂ,
ਉਹ ਵੀ ਸ਼ੌਂਕੀ ਆ
ਮੈਂ ਤਾਂ ਉਹੀ
ਪਾਰਾ ਪੂਰਾ ਸੇਲਾ ਇਦੋਂ ਆਹ ਮਾੜਾ ਮੋਟਾ ਸਿਆਲ ਸੀ ਜਦ ਤੂੰ ਮੈਨੂੰ ਦਿਖਾਉਂਦਾ ਸੀ, ਏਡੇ ਢਾਈ ਉਹ
ਬਾਈ ਨੂੰ ਬਹੁਤ ਦੇਖੋ ਵੀ ਸ਼ੌਂਕ ਆਗਾ। ਠੀਕ ਆ, ਫਿਰ ਬੱਕਰੀਆਂ ਦੇ ਵਿੱਚ ਕਿਵੇਂ ਖੜ ਜਾਂਦਾ?
ਮੈਂ ਤਾਂ ਮੇਲਾ ਦੇਖਣ ਆਇਆ ਵੀਰੇ।
ਕਾਲੇ ਸੇਲੇ ਜਿੱਡਾ ਮਾਮਾ।
ਅੱਛਾ, ਸ਼ੌਂਕ ਨਾਲ।
ਹੂੰ।
ਉਹ ਆ ਸੋਨੀ।